ਮੈਂ ਇਹਨਾਂ ਨੂੰ ਅੱਗੇ ਲਾਇਆ, ਮੈਂ ਨਾਲ ਮੈਂ ਸਹਿਯੋਗ ਕਰਾਂਗਾ।
ਕਰ ਲੋਗੇ ਨਾ? ਹਾਂ, ਇਹਨਾਂ ਦਾ ਸਹਿਯੋਗ ਤਾਂ ਰਹੇਗਾ ਹੀ ਸਰ ਜੀ।
ਨਹੀਂ, ਪਰ ਅੱਜ ਦੀਆਂ ਮੀਟਿੰਗਾਂ ਦੀ ਗੱਲ ਕਰੋ ਨਾ।
ਹਾਂਜੀ।
ਇੱਕ ਬੈਠਕ ਲੈ ਰਹੇ ਤੁਸੀਂ, ਇੱਕ ਬੈਠਕ ਲੈ ਰਹੇ ਨੇ ਇਹ ਤੇ।
ਇੱਕ ਅਸ਼ੋਕ ਜੀ।
ਨਿਸ਼ਚੈ ਕਰਕੇ ਵਧੇ ਚਲੋ।
ਏਕਤਾ ਅਤੇ ਸਮਾਨਤਾ ਦੇ ਨਾਲ।
ਏਕਤਾ ਅਤੇ ਸਮਾਨਤਾ ਦੇ ਨਾਲ।
ਪਿੰਡ ਸ਼ਹਿਰ ਵੱਲ ਵਧੇ ਚਲੋ।
ਪਿੰਡ ਸ਼ਹਿਰ ਵੱਲ ਵਧੇ ਚਲੋ।
ਸਭ ਰਲ ਆਵਣ ਮਿਲ ਕੇ ਬੈਠਣ।
ਸਭ ਰਲ ਆਵਣ ਮਿਲ ਕੇ ਬੈਠਣ।
ਆਪਣੇਪਨ ਨੂੰ ਜਗਾਉਣਾ ਏ।
ਆਪਣੇਪਨ ਨੂੰ ਜਗਾਉਣਾ ਏ।
ਇੱਕ ਦੀਪ ਤੋਂ ਬਲੇ ਦੂਸਰਾ।
ਇੱਕ ਦੀਪ ਤੋਂ ਬਲੇ ਦੂਸਰਾ।
ਜਗ ਦਾ ਹਨੇਰਾ ਮਿਟਾਉਣਾ ਏ।
ਜਗ ਦਾ ਹਨੇਰਾ ਮਿਟਾਉਣਾ ਏ।
ਮਿਲ ਜੁਲ ਕੇ ਸੰਗਠਨ ਸ਼ਕਤੀ ਨਾਲ।
ਮਿਲ ਜੁਲ ਕੇ ਸੰਗਠਨ ਸ਼ਕਤੀ ਨਾਲ।
ਤਰੱਕੀ ਦੀ ਰਾਹ ਵਧੇ ਚਲੋ।
ਤਰੱਕੀ ਦੀ ਰਾਹ ਵਧੇ ਚਲੋ।
ਏਕਤਾ ਅਤੇ ਸਮਾਨਤਾ ਦੇ ਨਾਲ।
ਏਕਤਾ ਅਤੇ ਸਮਾਨਤਾ ਦੇ ਨਾਲ।
ਪਿੰਡ ਸ਼ਹਿਰ ਵੱਲ ਵਧੇ ਚਲੋ।
ਪਿੰਡ ਸ਼ਹਿਰ ਵੱਲ ਵਧੇ ਚਲੋ।
ਲੋਕ ਸ਼ਕਤੀ ਹੀ ਦੇਸ਼ ਦੀ ਸ਼ਕਤੀ।
ਲੋਕ ਸ਼ਕਤੀ ਹੀ ਦੇਸ਼ ਦੀ ਸ਼ਕਤੀ।
ਨਿਸ਼ਚੈ ਕਰਕੇ ਵਧੇ ਚਲੋ।
ਨਿਸ਼ਚੈ ਕਰਕੇ ਵਧੇ ਚਲੋ।
ਹੋ ਵਿਕਾਸ ਪ੍ਰਕਿਰਤੀ ਦੇ ਨਾਲ।
ਹੋ ਵਿਕਾਸ।
भारत माता की।
भारत माता की जय। भारत माता की जय। भारत माता की ਜੈ। ਤਾੜੀਆਂ ਮਾਰ ਕੇ ਅਸੀਂ ਲੋਕ ਉਹਨਾਂ ਦਾ, ਭਾਰਤ ਮਾਤਾ ਦਾ, ਮਾਂ ਸਰਸਵਤੀ ਦਾ,
ਥੱਲੇ ਕਰ ਲਓ ਨਾ ਥੋੜ੍ਹਾ ਜਿਹਾ, ਇੰਨਾ ਉੱਪਰ।
ਪ੍ਰੇਰਣਾ ਨਾਲ, ਜਿਨ੍ਹਾਂ ਦੀ ਪ੍ਰੇਰਣਾ ਨਾਲ ਭਾਰਤੀ ਜਨਤਾ ਪਾਰਟੀ ਬਣੀ ਹੈ। ਅਸੀਂ ਉਹਨਾਂ ਦੀ ਆਰਾਧਨਾ ਕਰਕੇ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਲੱਗੇ ਹਾਂ।
ਥੋੜ੍ਹਾ ਖੁੱਲ੍ਹ ਜਾਓ ਜੀ, ਪਲੀਜ਼।
वन्दे मातरम्, वन्दे मातरम्। सुजलां सुफलां मलयज शीतलाम्। शस्यश्यामलां मातरम्, वन्दे मातरम्। फूलकुसुमित द्रुमदलशोभिनीं सुहासिनीं सुमधुरभाषिणीं सुखदां वरदां मातरम्, वन्दे मातरम्। कोटि कोटि कंठ कलकल निनाद कराले, कोटि कोटि भुज धृत खर करवाले, बहुबल धारिणीं नमामि तारिणीं रिपुदल वारिणीं मातरम्, वन्दे मातरम्। তুমি বিদ্যা, তুমি ধর্ম, তুমি ঋদ্ধি, তুমি মর্ম। त्वं हि प्राणः शरीरे बहुते তুমি মা শক্তি, হৃদয় তুমি মা ভক্তি। তোমারই প্রতিমা গাড়ি মন্দিরে মন্দিরে। মাতরম, বন্দে মাতরম।
ਸਾਡੀ ਪ੍ਰਦੇਸ਼ ਦੀ ਜਿਹੜੀ ਬੈਠਕ ਹੈ, ਉਹ ਅੱਜ ਹੋਣ ਵਾਲੀ ਹੈ, ਉਹਦੇ ਕਰਕੇ ਅਸੀਂ ਸਾਰੇ ਇੱਥੇ ਆਏ ਹੈਗੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਅਸ਼ਵਨੀ ਨੂੰ ਕਿ ਗੱਲ ਨੂੰ ਰੱਖਣਗੇ।
ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ।
ਬੀਜੇਪੀ ਦੁਨੀਆ ਦਾ ਸਭ ਤੋਂ ਵੱਡਾ ਰਾਜਨੀਤਿਕ ਦਲ ਹੈ। ਸਾਡੀ ਸਦੱਸਤਾ ਪੂਰੇ ਵਿਸ਼ਵ ਦੇ ਅੰਦਰ ਸਭ ਤੋਂ ਜ਼ਿਆਦਾ ਹੈ। ਰਾਜਨੀਤਿਕ ਦਲ ਹੋਣ ਦੇ ਨਾਲ ਨਾਲ ਬੀਜੇਪੀ ਇੱਕ ਅਨੋਖਾ ਦਲ ਹੈ, ਜਿਹੜਾ ਆਪਣੇ ਵਰਕਰ ਦੀ, ਆਪਣੇ ਨੇਤਾਵਾਂ ਦੀ ਸਮੇਂ-ਸਮੇਂ ਤੇ ਸਿਖਲਾਈ ਕੈਂਪ ਲਗਾਉਂਦਾ ਹੈ। ਉਹਦੇ ਹੀ ਤਹਿਤ ਪੂਰੇ ਦੇਸ਼ ਭਰ ਦੇ ਅੰਦਰ ਸ਼੍ਰੀ ਆਪਣਾ ਮਾਨਯੋਗ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ, ਨਿਤਿਨ ਜੀ ਨੇ ਇੱਕ ਕਾਰਜਕ੍ਰਮ ਦਿੱਤਾ ਹੈ, ਦੀਨ ਦਿਆਲ ਉਪਾਧਿਆਏ ਸਿਖਲਾਈ ਕੈਂਪ, ਪ੍ਰਸ਼ਿਕਸ਼ਣ ਕੈਂਪ ਜਿਹਨੂੰ ਅਸੀਂ ਕਹਿੰਦੇ ਆ। ਉਹਦੇ ਹੀ ਤਹਿਤ ਮੇਰਾ ਇੱਥੇ ਅੱਜ ਆਣਾ ਹੋਇਆ। ਔਰ ਇਹਦੇ ਅੰਦਰ ਪਾਰਟੀ ਦਾ ਵਿਚਾਰ, ਪਾਰਟੀ ਦੀ ਸੋਚ, ਕਾਰਜ ਪੱਧਤੀ, ਕੰਮ ਕਰਨ ਦਾ ਤਰੀਕਾ, ਕਾਰਜਕਰਤਾ ਦੇ ਗੁਣ, ਉਹਨਾਂ ਦਾ ਬੌਧਿਕ, ਸਰੀਰਕ ਔਰ ਮਾਨਸਿਕ, ਰਾਜਨੀਤਿਕ ਤੌਰ ਦੇ ਉੱਤੇ ਵਿਕਾਸ ਹੋਏ, ਇਹਦੇ ਲਈ ਪਾਰਟੀ ਸਮੇਂ-ਸਮੇਂ ਤੇ ਸਿਖਲਾਈ ਕੈਂਪ ਲਗਾਉਂਦੀ। ਔਰ ਪੰਜਾਬ ਦੇ ਅੰਦਰ ਅੱਜ ਉਹਨਾਂ ਸਭ ਸਾਥੀਆਂ ਨੂੰ ਬੁਲਾਇਆ, ਜ਼ਿਲ੍ਹੇ ਦਿਆਂ ਨੂੰ, ਜਿਨ੍ਹਾਂ ਟੋਲੀਆਂ ਨੇ ਆਪਣੇ ਮੰਡਲ 'ਚ ਉਹ ਸਿਖਲਾਈ ਕੈਂਪ ਸ਼ੁਰੂ ਕਰਨੇ ਨੇ। ਔਰ ਉਹ 'ਚ ਸਾਡੇ ਅਲੱਗ ਤਰ੍ਹਾਂ ਦੇ ਵਕਤਾ, ਸੱਤ ਵਿਸ਼ੇ ਉਹਦੇ 'ਚ ਰਹਿਣ ਵਾਲੇ ਨੇ, ਜਿਹਦੇ 'ਚ ਪਾਰਟੀ ਦਾ ਇਤਿਹਾਸ, ਵਿਕਾਸ, ਕਾਰਜ ਪੱਧਤੀ, ਵਰਤਮਾਨ ਰਾਜਨੀਤਿਕ ਸਥਿਤੀ, ਮਤਲਬ ਹਰ ਵਿਸ਼ੇ ਦੇ ਉੱਤੇ ਪਾਰਟੀ ਨੇ ਆਪਣੇ ਕਾਰਜਕਰਤਾ ਨੂੰ ਵਿਚਾਰਿਕ ਪੁਸ਼ਟਤਾ ਦੇਣ ਲਈ ਇਹ ਕੈਂਪ ਕਰਨੇ ਨੇ। ਉਹਦੇ ਤਹਿਤ ਆਪਾਂ ਸਭ ਇੱਥੇ ਆਏ ਹਾਂ। ਪੰਜਾਬ ਦੀ ਜਿਹੜੀ ਵਰਤਮਾਨ ਪ੍ਰਸਥਿਤੀ ਹੈ, ਉਹ ਪੂਰੀ ਤਰ੍ਹਾਂ ਰਾਮ ਭਰੋਸੇ ਹੈ ਇਸ ਵੇਲੇ। ਪੰਜਾਬੀ ਡਰਿਆ ਵੀ ਹੋਇਆ, ਸਹਿਮਿਆ ਵੀ ਹੋਇਆ। ਪੰਜਾਬ ਦੇ ਅੰਦਰ ਕੋਈ ਦਿਨ ਐਸਾ ਨਹੀਂ ਨਿਕਲਦਾ ਜਦੋਂ ਕੋਈ ਦੁਖਦ ਖਬਰ ਨਹੀਂ ਆਂਦੀ। ਇੱਕ ਪਾਸੇ ਇਹ ਸਰਕਾਰ ਪ੍ਰਹਾਰ ਦੇ ਨਾਂ ਦੇ ਉੱਤੇ ਮੁਹਿੰਮ ਚਲਾਉਂਦੀ ਹੈ, ਲੇਕਿਨ ਪ੍ਰਹਾਰ ਦਾ ਅਸਰ ਜ਼ਮੀਨੀ ਸਤਰ ਤੇ ਨਹੀਂ ਦਿਖ ਰਿਹਾ। ਉਹਦਾ ਜਿੰਦਾ ਜਾਗਦਾ ਉਦਾਹਰਣ ਕੱਲ ਜਿਸ ਪ੍ਰਕਾਰ ਤਰਨ ਤਾਰਨ ਦੇ ਅੰਦਰ ਸਰਪੰਚ ਦਾ ਕਤਲ ਹੋਇਆ ਹੈ, ਚਾਹੇ ਕਤਲ ਉਹ ਪਿਸਟਲ ਨਾਲ ਹੋਇਆ, ਲੇਕਿਨ ਜਿਹੜੇ ਉਹ ਤਿੰਨ ਲੋਕ ਆਏ ਨੇ, AK-47 ਕਿੱਥੋਂ ਆ ਗਈ ਉਹਨਾਂ ਕੋਲ? AK-47 ਤਾਂ ਫੋਰਸਿਸ ਦੇ ਕੋਲ ਹੈ, ਪੁਲਿਸ ਕੋਲ ਹੁੰਦੀ ਹੈ, ਮਿਲਟਰੀ ਕੋਲ ਹੁੰਦੀ ਹੈ, ਅਰਧ ਸੈਨਿਕ ਬਲਾਂ ਕੋਲ ਹੁੰਦੀ ਹੈ। ਇਹਦਾ ਮਤਲਬ ਹੈ ਪੰਜਾਬ ਬਰੂਦ ਦੇ ਢੇਰ ਤੇ ਹੈ ਇਸ ਵੇਲੇ। ਇਹ ਜਿੰਨਾ ਮਰਜ਼ੀ ਦਮ ਭਰੀ ਜਾਣ, ਲੇਕਿਨ ਪੰਜਾਬ ਨੂੰ ਕਾਨੂੰਨ ਦਾ ਰਾਜ ਦੇਣ ਲਈ ਇਹ ਸਰਕਾਰ ਪੂਰੀ ਤਰ੍ਹਾਂ ਵਿਫਲ ਹੋ ਚੁੱਕੀ ਹੈ ਔਰ ਪੰਜਾਬ ਦੀ ਰਾਖੀ ਜਿਹੜੀ ਉਹ ਖਤਰੇ 'ਚ ਹੈ।
ਔਰ ਪਾਰਟੀ ਨੇ ਬਾਰ-ਬਾਰ ਇਹ ਵਿਸ਼ੇ ਉਠਾਇਆ ਹੈ। ਕੱਲਾ ਕਾਨੂੰਨ ਵਿਵਸਥਾ ਹੀ ਨਹੀਂ, ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸੀ, ਉਹਦਾ ਕੀ ਬਣਿਆ? ਪੰਜਾਬ ਦਾ ਕੋਈ ਪਿੰਡ ਐਸਾ ਨਹੀਂ ਹੈ, ਕੋਈ ਇਲਾਕਾ ਐਸਾ ਨਹੀਂ ਹੈ ਜਿੱਥੇ ਨਸ਼ਾ ਨਾ ਮਿਲ ਰਿਹਾ, ਧੜੱਲੇ ਨਾਲ ਮਿਲ ਰਿਹਾ। ਸਪਲਾਈ ਚੇਨ ਤੋੜਨ 'ਚ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਇਹ ਜਿਹੜੇ ਕਾਨੂੰਨ ਵਿਵਸਥਾ, ਨਸ਼ਾ, ਕਿਸਾਨਾਂ ਦੀ ਬਦਹਾਲੀ, ਇੰਡਸਟਰੀ ਦਾ ਪਲਾਇਨ, ਇਹ ਅੱਜ ਪੰਜਾਬ ਦੇ ਅੰਦਰ ਮੁੱਖ ਰੂਪ 'ਚ ਮੁੱਦੇ ਉੱਭਰ ਰਹੇ ਨੇ ਔਰ ਇਹਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਭੂਮਿਕਾ ਹੋਰ ਵੀ ਵੱਧ ਗਈ ਹੈ। ਪੰਜਾਬ ਬਦਲ ਦੇ ਵੱਲ ਵਧ ਰਿਹਾ ਹੈ। ਪੰਜਾਬ ਇਹ ਨਹੀਂ ਚਾਹੁੰਦਾ ਕਿ ਇੱਥੇ ਅਰਾਜਕਤਾ ਦਾ ਮਾਹੌਲ ਹੋਏ। ਪੰਜਾਬ ਵਿਕਾਸ ਦੇ ਨਾਲ ਅੱਗੇ ਵਧਣਾ ਚਾਹੁੰਦਾ ਹੈ। ਔਰ ਅੱਜ ਗਲੀ ਕੂਚੇ ਦੇ ਅੰਦਰ, ਪਿੰਡ ਹੋਏ, ਸ਼ਹਿਰ ਹੋਏ, ਉੱਥੇ ਇੱਕੋ ਹੀ ਚਰਚਾ ਚੱਲ ਰਹੀ ਹੈ ਕਿ ਇਹ ਬਦਲਾਵ ਕੌਣ ਲਿਆ ਸਕਦਾ ਹੈ? ਪੰਜਾਬ ਨੂੰ ਨਸ਼ੇ ਤੋਂ ਬਾਹਰ ਕੌਣ ਕੱਢ ਸਕਦਾ ਹੈ? ਪੰਜਾਬ 'ਚ ਕਾਨੂੰਨ ਦਾ ਰਾਜ ਕੌਣ ਲਿਆ ਸਕਦਾ ਹੈ? ਜਦੋਂ ਕਾਨੂੰਨ ਦੇ ਰਾਜ ਦੀ ਗੱਲ ਆਉਂਦੀ ਹੈ, ਉਸ ਵੇਲੇ ਇੱਥੇ ਪਿੰਡਾਂ ਦੇ ਅੰਦਰ ਯੋਗੀ ਦੇ ਰਾਜ ਦੀ ਚਰਚਾ ਹੁੰਦੀ ਹੈ। ਔਰ ਪੰਜਾਬ ਦੀ ਇੰਡਸਟਰੀ ਨੂੰ ਬਾਹਰ ਪਲਾਇਨ ਕਰਨ ਤੋਂ ਕੌਣ ਰੋਕ ਸਕਦਾ ਹੈ? ਇੰਡਸਟਰੀ ਪਲਾਇਨ ਕਰਨ ਦਾ ਕਾਰਨ ਇਹੀ ਹੈ ਕਿ ਕਾਨੂੰਨ ਦਾ ਰਾਜ ਨਹੀਂ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ। ਔਰ ਇਹ ਮਾਨ ਪੰਜਾਬ ਦਾ ਮੁੱਖ ਮੰਤਰੀ ਨਾਂ ਦਾ ਹੈ ਮਾਤਰ। ਪੰਜਾਬੀਆਂ ਨੇ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ, ਕੇਜਰੀਵਾਲ ਨੂੰ ਨਹੀਂ। ਲੇਕਿਨ ਅੱਜ ਮਾਨ ਜਿਹੜਾ ਹੈ, ਉਹ ਪੂਰੀ ਤਰ੍ਹਾਂ ਨਾਲ ਪੰਗੂ ਬਣ ਕੇ ਬੈਠਾ ਹੈ। ਪੰਜਾਬ ਦੀ ਸਰਕਾਰ ਕੇਜਰੀਵਾਲ ਚਲਾ ਰਿਹਾ ਔਰ ਉਹਦੇ ਕਈ ਉਦਾਹਰਣ ਨੇ। ਇਹ ਹੁਣੇ ਹੁਣੇ ਇਹਨਾਂ ਨੇ ਇੱਕ ਰੈਲੀ ਕੀਤੀ ਜਿਹਦੀ ਦੁਰਦਸ਼ਾ ਜੋ ਹੋਈ ਹੈ, ਪੰਜਾਬੀਆਂ ਦਾ ਜਿੰਨਾ ਕੁ ਸਹਿਯੋਗ ਮਿਲਿਆ, ਉਹ ਸਾਰਿਆਂ ਨੇ ਵੇਖਿਆ। ਇਹ ਆਮ ਆਦਮੀ ਪਾਰਟੀ ਦੇ ਪਤਨ ਵੱਲ ਲੈ ਕੇ ਜਾ ਰਿਹਾ ਹੈ ਪੰਜਾਬ ਨੂੰ ਵੀ, ਪਾਰਟੀ ਵੀ ਪਤਨ ਵੱਲ ਜਾ ਰਹੀ ਹੈ। ਉਸ ਰੈਲੀ ਨੂੰ ਬਾਅਦ 'ਚ ਇਹਨਾਂ ਨੇ ਕਹਿਤਾ ਸਰਕਾਰੀ ਰੈਲੀ ਹੈ। ਅਗਰ ਸਰਕਾਰੀ ਰੈਲੀ ਹੈ ਤੇ ਕੇਜਰੀਵਾਲ ਕੋਲ ਕਿਹੜੀ ਸੰਵਿਧਾਨਿਕ ਪਦ ਸੀ ਕਿ ਉਹ ਰੈਲੀ ਦਾ ਹਿੱਸਾ ਬਣਿਆ? ਮਨੀਸ਼ ਸਿਸੋਦੀਆ ਕੋਲ ਕਿਹੜਾ ਪਦ ਸੀ ਸੰਵਿਧਾਨਿਕ ਜਿਹਦਾ ਉਹ ਹਿੱਸਾ ਬਣਿਆ? ਔਰ ਅਸੀਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ, ਅਸੀਂ 12 'ਚ ਵੀ ਐਮਐਲਏ ਸੀ, ਹੁਣ ਵੀ ਐਮਐਲਏ ਹਾਂ, ਸਰਕਾਰੀ ਕਾਰਜਕ੍ਰਮਾਂ 'ਚ ਚੀਫ ਸੈਕਟਰੀ ਨੂੰ ਭਾਸ਼ਣ ਦਿੰਦੇ ਨਹੀਂ ਦੇਖਿਆ, ਕਦੀ ਵੀ ਡੀਜੀਪੀ ਨੂੰ ਭਾਸ਼ਣ ਦਿੰਦੇ ਨਹੀਂ ਦੇਖਿਆ। ਇਸ ਕਰਕੇ ਪੰਜਾਬ ਇਸ ਵੇਲੇ ਕਰਵਟ ਬਦਲ ਰਿਹਾ ਹੈ। ਭਾਰਤੀ ਜਨਤਾ ਪਾਰਟੀ ਇੱਕ ਆਸ ਦੀ ਨਜ਼ਰ ਤੇ ਨੇ। ਬਾਕੀਆਂ ਨੂੰ ਤੇ ਦੇਖ ਲਿਆ ਹੋਇਆ, ਕਾਂਗਰਸ ਨੂੰ ਬਥੇਰਾ ਦੇਖ ਲਿਆ, ਅਕਾਲੀ ਦਲ ਨੂੰ ਵੀ ਬਥੇਰਾ ਦੇਖ ਲਿਆ। ਅੱਜ ਲੋਕਾਂ ਨੂੰ ਲੱਗਦਾ ਕਿ ਪੰਜਾਬ ਅਗਰ ਵਿਕਾਸ ਦੇ ਵੱਲ ਅੱਗੇ ਵੱਧ ਸਕਦਾ ਹੈ, ਹਰਿਆਣਾ ਮਾਡਲ ਹੈ ਕਿਸਾਨ ਦੇ ਲਈ ਵੀ। ਹਰਿਆਣਾ ਦੇ ਅੰਦਰ ਅਗਰ 24 ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾ ਸਕਦੀ ਹੈ, ਤੇ ਜਿਹੜੇ ਕਿਸਾਨੀ ਦਾ ਨਾਂ ਲੈ ਕੇ ਆਏ ਸੀ, ਕਿਸਾਨਾਂ ਦੇ ਜੀਵਨ ਨੂੰ ਜਿਨ੍ਹਾਂ ਨੇ ਬਦਲਣ ਦੀ ਸਹੁੰ ਚੁੱਕੀ ਸੀ, ਉਹਨਾਂ ਨੇ ਪੰਜਾਬ ਦੇ ਕਿਸਾਨ ਲਈ ਕੀ ਕੀਤਾ? ਇਸ ਕਰਕੇ ਕਿਸਾਨ ਦੀ ਆਸ ਵੀ ਬੀਜੇਪੀ ਹੈ, ਵਪਾਰੀ ਦੀ ਆਸ ਵੀ ਬੀਜੇਪੀ ਹੈ, ਮਜ਼ਦੂਰ ਦੀ ਆਸ ਵੀ ਬੀਜੇਪੀ ਹੈ ਔਰ ਪੰਜਾਬ ਬੀਜੇਪੀ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਲਈ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਸਕਸ਼ਮ ਵੀ ਸਮਝਦੀ ਹੈ ਔਰ ਸਾਡਾ ਕਾਰਜਕਰਤਾ ਵੀ ਤਿਆਰ ਹੈ। ਭਾਰਤੀ ਜਨਤਾ ਪਾਰਟੀ ਕਿਸੇ ਵਿਅਕਤੀ ਦੀ ਪਾਰਟੀ ਨਹੀਂ ਹੈ। ਸਾਡੀ ਪਾਰਟੀ ਆਰਗੇਨਾਈਜੇਸ਼ਨ ਦੇ ਹਿਸਾਬ ਨਾਲ ਚੱਲਦੀ ਹੈ ਔਰ ਉਚਿਤ ਸਮੇਂ ਤੇ ਆਪ ਸਭ ਨੂੰ ਉਹਦੀ ਡੇਟ ਦੀ ਘੋਸ਼ਣਾ ਪਾਰਟੀ ਕਰੇਗੀ। ਵੱਡੀ ਪ੍ਰੈਸ ਕਾਨਫਰੰਸ ਕਰਕੇ ਉਹਦੇ ਅੰਦਰ ਪਾਰਟੀ ਨੇ ਰੈਲੀ ਦਾ ਕੀ ਨਾਂ ਰੱਖਿਆ ਹੈ, ਰੈਲੀ ਕਰਨ ਦਾ ਉਦੇਸ਼ ਕੀ ਹੈ, ਕੀ ਕੀ ਕਾਰਨ ਨੇ, ਉਹ ਸਾਰੇ ਦੱਸੇ ਜਾਣਗੇ। ਲੇਕਿਨ ਇਹ ਪੱਕਾ ਕਿ ਰੈਲੀ ਕਰ ਰਹੇ ਹਾਂ। ਫਾਈਨਲ ਅਸੀਂ ਕਰ ਲਿਆ। ਸਥਾਨ ਇਹ ਮੋਗਾ।
ਕਿਹੜੀ ਜਗ੍ਹਾ ਤੇ ਹੋਏਗੀ?
ਜਿਹੜਾ ਹਾਈਵੇ ਤੇ ਹੀ ਹੈ। ਮੈਨੂੰ ਦੱਸੋ, ਕਾਂਗਰਸ ਔਰ ਰਾਹੁਲ ਗਾਂਧੀ ਹਮੇਸ਼ਾ ਝੂਠ ਭਰਮ ਫੈਲਾ ਕੇ, ਸੰਵਿਧਾਨ ਜੇਬੇ 'ਚ ਪਾ ਕੇ, ਪਹਿਲੀ ਵਾਰੀ ਨਹੀਂ ਹੋ ਰਿਹਾ ਕਿ ਉਹ ਕਿਸੇ ਗੱਲ ਦਾ ਵਿਰੋਧ ਕਰ ਰਿਹਾ। ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਕਿਸਾਨ ਵੀਰਾਂ ਨੂੰ ਮੈਂ ਕਹਿ ਦੇਣਾ ਚਾਹਨਾ, ਨਰਿੰਦਰ ਮੋਦੀ ਜੀ ਨੇ ਲਾਲ ਕਿਲੇ ਤੇ ਦੇਸ਼ ਨੂੰ ਸੰਬੋਧਿਤ ਕਰਦੇ ਹੋਏ ਜਿਹੜੇ ਸ਼ਬਦ ਬੋਲੇ ਨੇ, ਉਹਨਾਂ ਦਾ ਪਾਲਣ ਇਸ ਟ੍ਰੇਡ ਡੀਲ 'ਚ ਹੋਇਆ ਹੈ। ਉਹਨਾਂ ਨੇ ਉਸ ਵੇਲੇ ਕਿਹਾ ਸੀ, ਕਿਸੇ ਵੀ ਕੀਮਤ ਦੇ ਉੱਤੇ ਮੈਂ ਆਪਣੇ ਕਿਸਾਨ ਦਾ, ਮਛਲੀ ਪਾਲਕ ਦਾ ਨੁਕਸਾਨ ਨਹੀਂ ਹੋਣ ਦਿਆਂਗਾ। ਇਹ ਕਾਂਗਰਸੀ ਦੱਸਣ ਨਾ, ਤੇ ਇਹਨਾਂ ਕੋਲ ਡੀਲ ਆ ਗਈ ਹੈ। ਕਿਸਾਨ ਸੰਗਠਨਾਂ ਦੇ ਨਾਲ ਅਸੀਂ ਵੀ ਸੰਪਰਕ 'ਚ ਹਾਂ। ਮੇਨ ਝੋਨਾ ਬਾਹਰ ਹੈ, ਦਾਲਾਂ ਬਾਹਰ ਹੈ, ਕਣਕ ਬਾਹਰ ਹੈ। ਕਿਹੜੀ ਚੀਜ਼ ਹੈ ਜਿਹਦੀ ਰਾਖੀ ਨਹੀਂ ਕੀਤੀ ਜਾ ਰਹੀ?
ਡੇਅਰੀ ਫਾਰਮਿੰਗ ਵੀ ਵਿੱਚ।
ਉਹ ਵੀ ਬਾਹਰ ਹੈ। ਮਤਲਬ ਮੈਂ ਉਹੀ ਤੇ ਕਹਿ ਰਿਹਾ ਨਾ, ਕਾਂਗਰਸ ਜਿਹੜੀ ਹੈ ਕੇਵਲ ਝੂਠ ਦੀ ਦੁਕਾਨ ਬਣ ਚੁੱਕੀ ਹੈ ਹੁਣ। ਔਰ ਜਿਸ ਪ੍ਰਕਾਰ ਦਾ ਰਾਹੁਲ ਗਾਂਧੀ ਦਾ ਵਿਵਹਾਰ ਹੈ ਦੇਸ਼ ਦੇ ਨਾਲ, ਦੇਸ਼ ਦੇ ਅੰਦਰ ਉਹ ਆਪਣੀ ਕ੍ਰੈਡੀਬਿਲਿਟੀ ਵੀ ਖਤਮ ਕਰ ਰਿਹਾ ਹੈ ਔਰ ਕਾਂਗਰਸ ਦਾ ਅੱਜ ਜਿਸ ਮੁਕਾਮ ਤੇ ਇਸ ਦੇਸ਼ 'ਚ ਪੁੱਜੀ ਹੈ, ਮੈਨੂੰ ਲੱਗਦਾ ਹੈ ਰਾਹੁਲ ਗਾਂਧੀ ਦੀ ਮੁੱਖ ਭੂਮਿਕਾ ਉਹਦੇ 'ਚ। ਔਰ ਰਾਹੁਲ ਗਾਂਧੀ ਇਸੇ ਪ੍ਰਕਾਰ ਦਾ ਵਿਵਹਾਰ ਕਰਦਾ ਰਹੇ ਤੇ ਕਾਂਗਰਸ ਦਾ ਇਤਿਹਾਸ ਚੋਂ ਨਾਂ ਵੀ ਜਿੰਨ ਤੱਕ ਨਹੀਂ ਮਿਟਾਣ ਤੱਕ ਉਹ ਬਣਿਆ ਰਹੇ, ਇਹੀ ਅਸੀਂ ਕਵਾਂਗੇ।
ਅਸ਼ਵਨੀ ਜੀ, ਅਕਾਲੀ ਦਲ ਨਾਲ ਤੁਹਾਡਾ ਸਮਝੌਤਾ ਹੋ ਸਕਦਾ ਜਾਂ ਨਹੀਂ?
ਭਾਈ ਸਾਹਿਬ, ਬਹੁਤ ਵਾਰ ਮੈਂ ਕਲੀਅਰ ਕਰਤਾ ਹੈ, 117 ਦੀਆਂ 117 ਸੀਟਾਂ ਤੇ ਪਾਰਟੀ ਲਾਮਬੰਦ ਕਰਨਾ, ਰਾਜਨੀਤਿਕ ਤੌਰ ਤੇ ਔਰ ਸੰਗਠਨ ਦੇ ਤਰੀਕੇ ਨਾਲ ਤਿਆਰੀ ਕਰਨਾ ਔਰ ਪਾਰਟੀ ਨੂੰ 117 ਸੀਟਾਂ ਤੇ ਚੁਣਾਵ ਲੜਨ ਲਈ ਤਿਆਰ ਕਰਨਾ, ਇਹਦੇ ਲਈ ਅਸੀਂ ਸਾਰੇ ਲੋਕ ਇਕਜੁੱਟ ਹੋ ਕੇ ਲੱਗੇ ਹੋਏ ਹਾਂ। ਮੇਰੀ ਗੱਲ ਸੁਣੋ, ਅੱਜ ਕੱਲ੍ਹ ਇੱਕ ਪਲ ਦਾ ਨਹੀਂ ਪਤਾ ਹੁੰਦਾ। ਜਿਹੜੀਆਂ ਜਿਹੜੀਆਂ ਚੀਜ਼ਾਂ ਬਾਅਦ ਵਾਲੀਆਂ, ਉਹਨਾਂ ਦੇ ਤੇ ਮੈਨੂੰ ਨਹੀਂ ਲੱਗਦਾ ਕੋਈ ਆਨਸਰ ਦੇਣ ਦੀ ਜ਼ਰੂਰਤ ਹੈ, ਪਰ ਐਸਾ ਸਮਝ ਲੈਣਾ, ਪੰਜਾਬ ਦਾ ਇਤਿਹਾਸ ਰਿਹਾ, ਪੰਜਾਬ ਜਿਹਨੂੰ ਦਿੰਦਾ ਛੱਪੜ ਫਾੜ ਕੇ ਦਿੰਦਾ, ਉਹਦੀ ਜ਼ਰੂਰਤ ਹੀ ਨਹੀਂ ਪੈਂਦੀ ਹੁੰਦੀ ਪੰਜਾਬ 'ਚ। ਪੰਜਾਬ ਦੇ ਅੰਦਰ ਤੁਸੀਂ ਜਰਾ ਪੰਜਾਬ ਦਾ ਇਤਿਹਾਸ ਦੇਖੋ, ਇਹ ਜਿਹੜੇ ਇੱਕ ਮੌਕੇ ਵਾਲੇ ਸੀ, ਇਹਨਾਂ ਨੂੰ ਪੰਜਾਬੀਆਂ ਨੇ ਟੋਕਰੀ ਭਰ ਭਰ ਕੇ ਵੋਟਾਂ ਪਾਤੀਆਂ, ਇਹਨਾਂ ਨੇ ਪੰਜਾਬੀਆਂ ਨਾਲ ਧੋਖਾ ਕਰਤਾ। ਇਸ ਕਰਕੇ ਪੰਜਾਬ ਔਰ ਨਾਲੇ ਅਜੇ ਨਾ ਸਾਡਾ ਸਾਰਾ ਧਿਆਨ ਪਾਰਟੀ ਨੂੰ ਲਾਮਬੰਦ ਕਰਨ ਦਾ, ਹਰ ਪਿੰਡ ਹਰ ਘਰ ਤੱਕ ਮੋਦੀ ਦੁਆਰਾ ਪੰਜਾਬ ਲਈ, ਪੰਜਾਬੀਆਂ ਲਈ ਕੀਤੇ ਗਏ ਕੰਮਾਂ ਨੂੰ ਪਹੁੰਚਾਉਣ ਦਾ। ਪੰਜਾਬ ਦੇ ਅੰਦਰ ਮੋਦੀ ਸਾਹਿਬ ਨੇ ਜਿਸ ਤਰੀਕੇ ਨਾਲ ਇੱਕ ਸੱਚੇ ਪੰਜਾਬੀ ਹੋਣ ਦਾ ਫਰਜ਼ ਅਦਾ ਕੀਤਾ ਹੈ, ਕੰਮ ਤਾਂ ਗਿਣੋ ਨਾ ਉਹਨਾਂ ਦੇ। ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣਾ, ਕਿਆ ਦੇਸ਼ ਦੀ ਆਜ਼ਾਦੀ ਦੇ ਸਮੇਂ 3 ਕਿਲੋਮੀਟਰ ਦੀ ਦੂਰੀ ਤੇ ਸੀ? ਅਗਰ ਕਾਂਗਰਸ ਪਿਆਰ ਕਰਦੀ ਹੁੰਦੀ ਪੰਜਾਬ ਨਾਲ, ਪੰਜਾਬੀ ਆਸਥਾਵਾਂ ਨਾਲ, ਵਿਸ਼ੇਸ਼ ਕਰਕੇ ਸਿੱਖਾਂ ਨਾਲ, ਤੇ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ 'ਚ ਜਾਣਾ ਹੀ ਨਹੀਂ ਚਾਹੀਦਾ ਸੀ। ਕਾਲੀ ਸੂਚੀ ਨੂੰ ਸਮਾਪਤ ਕਰਨਾ, 84 ਦੇ ਦੰਗਈਆਂ ਨੂੰ ਸਜ਼ਾ ਦਵਾਉਣਾ, ਇਹ ਪੰਜਾਬ ਦੇ ਪ੍ਰਤੀ ਗੁਰੂ ਪੁੱਤਰਾਂ ਦੇ ਬਲੀਦਾਨ ਨੂੰ ਪੂਰੀ ਦੁਨੀਆ ਤੱਕ ਪਹੁੰਚਾਉਣਾ, ਨੌਵੇਂ ਪਾਤਸ਼ਾਹੀ ਜੀ ਦੇ ਦਿਹਾੜੇ ਮਨਾਉਣਾ, ਸਰਕਾਰੀ ਪੱਧਰ ਤੇ ਪੂਰੀ ਤਰ੍ਹਾਂ ਉਹਨਾਂ ਨੂੰ ਮਨਾਇਆ, ਪਾਰਟੀ ਨੇ ਸ਼ਰਧਾ ਨਾਲ ਨਿਭਾਇਆ। ਔਰ ਪੰਜਾਬੀਆਂ ਨੂੰ ਇੱਕ ਗੱਲ ਮੈਂ ਬਾਰ-ਬਾਰ ਕਰਨਾ, ਦੇਸ਼ ਦੇ ਗ੍ਰਹਿ ਮੰਤਰੀ ਦੇ ਉਸ ਲਾਈਨ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਬੀਜੇਪੀ ਦੇ ਦਿਲ 'ਚ ਪੰਜਾਬ ਕਿੱਥੇ ਹੈ। ਉਹਨਾਂ ਨੇ ਗੁਰੂ ਪੁੱਤਰਾਂ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਜਿਹੜੀ ਇਹ ਗੱਲ ਕਹੀ ਹੈ ਕਿ ਅਗਰ ਨੌਵੇਂ ਪਾਤਸ਼ਾਹੀ ਨਾ ਹੁੰਦੇ ਤੇ ਨਾ ਕੋਈ ਹਿੰਦੂ ਹੁੰਦਾ, ਨਾ ਕੋਈ ਧਰਮ ਹੁੰਦਾ ਤੇ ਨਾ ਕੋਈ ਸਿੱਖ ਹੁੰਦਾ। ਇਹਦੇ ਤੋਂ ਨਹੀਂ, ਇਹ ਤੋਂ ਪੰਜਾਬੀਆਂ ਨੂੰ ਲੱਗਣਾ ਚਾਹੀਦਾ ਹੈ ਕਿ ਪੰਜਾਬ ਬੀਜੇਪੀ ਦੀ ਰੂਹ 'ਚ ਵੱਸਦਾ ਹੈ ਔਰ ਬੀਜੇਪੀ ਸੱਤਾ ਦੇ ਅੰਦਰ ਆ ਕੇ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣ ਦਾ ਸੰਕਲਪ ਲੈ ਰਹੀ ਹੈ। ਔਰ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਹੋਏ, ਭ੍ਰਸ਼ਟਾਚਾਰ ਸਮਾਪਤ ਹੋਏ, ਪੰਜਾਬ ਦੇ ਕਿਸਾਨ ਦੇ ਚਿਹਰੇ ਤੇ ਵੀ ਮੁਸਕਰਾਹਟ ਆਏ ਔਰ ਪੰਜਾਬ ਜਿਹੜਾ ਆਪਣੇ ਗੌਰਵ ਲਈ ਜਾਣਿਆ ਜਾਂਦਾ ਸੀ ਦੇਸ਼ 'ਚ, ਉਹ ਪੁਰਾਣਾ ਗੌਰਵ ਦੁਬਾਰਾ ਹਾਸਲ ਕਰੇ। ਮੈਂ ਕਿਸੇ ਤੇ ਵਿਅਕਤੀਗਤ ਟਿੱਪਣੀ ਨਹੀਂ ਕਰਦਾ। ਮੈਂ ਕੇਵਲ ਇਹ ਕਰਾਂਗਾ ਕਿ ਇਹ ਜਿਹੜੇ ਬਿਆਨ ਦਿੰਦੇ ਨੇ ਇਸ ਤਰੀਕੇ ਦੇ, ਉਹ ਕੀ ਕਰ ਰਹੇ ਨੇ, ਬਸ ਇੰਨਾ ਸੋਚ ਲੈਣ। ਰਾਜਪਾਲ ਦੇ ਉੱਤੇ ਸੰਵਿਧਾਨਿਕ ਪਦ ਤੇ ਬੈਠੇ, ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰ ਸਕਦਾ, ਲੇਕਿਨ ਜ਼ਮੀਨੀ ਹਕੀਕਤ, ਕਿਆ ਇਸ ਮੁਹਿੰਮ ਦੇ ਤਹਿਤ ਨਸ਼ਾ ਛੁਡਾਊ ਕੇਂਦਰ, ਹਸਪੀਟਲਾਂ 'ਚ ਕੋਈ ਰਸ਼ ਵਧਿਆ?
ਚਿੱਟੇ ਦੀ ਇੱਕ ਡੋਜ਼ ਨਾ ਮਿਲੇ, ਤੜਪਦਾ ਬੰਦਾ, ਮੈਨੂੰ ਤਾਂ ਕਿਤੇ ਨਹੀਂ ਲੱਭਿਆ। ਇਹ ਮੁਹਿੰਮ ਪੂਰੀ ਤਰ੍ਹਾਂ ਨਾਲ ਫਲਾਪ ਹੋਈ ਹੈ ਔਰ ਨਸ਼ਾ ਪਹਿਲੇ ਤੋਂ ਜ਼ਿਆਦਾ ਵਧਿਆ। ਲੇਕਿਨ ਇੱਕ ਸਵਾਲ ਜ਼ਰੂਰ ਇਹ ਤੋਂ ਖੜਾ ਹੁੰਦਾ, ਇਹ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਨਹੀਂ ਸੀ, ਉਸ ਵੇਲੇ ਇਲਜ਼ਾਮ ਲਗਾਉਂਦੀ ਸੀ ਕਿ ਪੋਲੀਟੀਕਲ ਸ਼ੈਲਟਰ ਦੇ ਅੰਦਰ ਇਹ ਨਸ਼ਾ ਵਿਕ ਰਿਹਾ। 4 ਸਾਲ ਤੋਂ ਤੁਹਾਡੀ ਸਰਕਾਰ ਹੈ, ਜਿਹੜਾ ਹੁਣ ਨਸ਼ਾ ਵਿਕ ਰਿਹਾ, ਤੁਹਾਡੇ ਤੇ ਸ਼ੱਕ ਕਰਨਾ ਜਾਇਜ਼ ਨਹੀਂ ਹੈ। ਹੁਣ ਕਿਹਦੇ ਸ਼ੈਲਟਰ ਤੇ ਵਿਕ ਰਿਹਾ, ਜਰਾ ਇਹਦਾ ਵੀ ਖੁਲਾਸਾ। ਉਹਦੇ ਅੰਦਰ BSF ਦਾ ਵੀ ਰੋਲ ਹੈ, ਕੇਂਦਰ ਦੀ ਇਨਪੁਟ ਵੀ ਆਉਂਦੀ ਹੈ, ਲੇਕਿਨ ਪੰਜਾਬ ਨੂੰ ਨਸ਼ੇ ਤੋਂ ਮੁਕਤੀ ਮਿਲੇ, ਇਹਦੀਆਂ ਸੱਤ ਵਾਰੀ ਡੈਡਲਾਈਨਾਂ ਦਿੱਤੀਆਂ ਕੇਜਰੀਵਾਲ ਨੇ। ਜਦੋਂ ਜਦੋਂ ਕੋਈ ਮੱਧਵਰਤੀ ਚੁਣਾਵ ਆਇਆ, ਉਦੋਂ ਉਦੋਂ ਉਹਨੇ ਕਿਹਾ ਕਿ ਇਹ ਇੱਕ ਮਹੀਨੇ 'ਚ ਹੋ ਜਾਏਗਾ। ਫਿਰ ਜਦੋਂ ਅਗਲਾ ਕੋਈ ਚੁਣਾਵ ਆਇਆ, ਫਿਰ ਇੱਕ ਮਹੀਨੇ 'ਚ ਹੋ ਜਾਏਗਾ। ਉਹਦਾ ਤੁਸੀਂ ਪੱਤਰਕਾਰ ਹੋ, ਮੈਂ ਤਾਂ ਤੁਹਾਡੇ ਇੱਥੇ ਜਗਰਾਉਂ ਦੇ ਜ਼ਿਲ੍ਹੇ ਦੇ ਪਿੰਡ 'ਚ ਗਿਆ ਸੀ, ਇੱਕ ਘਰ ਦੇ ਸੱਤ ਜੀ ਪੁਰਸ਼, ਪੂਰੇ ਪੂਰੇ ਸਿੱਧਵਾਂ ਬੇਟ, ਉਹ ਸੱਤ ਜੀ ਪੁਰਸ਼ ਸੀ, 2 ਸਾਲ 'ਚ ਪੂਰੇ ਨਸ਼ੇ 'ਚ ਪੂਰਾ ਪਰਿਵਾਰ ਹੀ ਖਾਲੀ ਹੋ ਗਿਆ। ਇਹ ਹੈ ਯੁੱਧ ਨਸ਼ਿਆਂ ਦੇ ਵਿਰੁੱਧ।
ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ?
ਕਾਨੂੰਨ ਦਾ ਰਾਜ ਤਾਂ ਮੈਂ ਦੱਸ ਹੀ ਦਿੱਤਾ ਕਿ ਇਹ ਸਰਕਾਰ ਨਾ ਕਾਨੂੰਨ ਦਾ ਰਾਜ ਦੇ ਪਾ ਰਹੀ ਹੈ ਔਰ ਨਾ ਹੀ ਪੰਜਾਬ ਦੇ ਕਿਸਾਨ ਦੇ ਲਈ ਇਹਨੂੰ ਕੁਝ ਕੀਤਾ, ਨਾ ਵਪਾਰੀ ਲਈ ਕੁਝ ਕੀਤਾ। ਕੇਵਲ ਇੱਕੋ ਹੀ ਕੰਮ ਕੀਤਾ, ਵਿਗਿਆਪਨ।
ਅੱਛਾ, ਰੈਲੀ ਕਿਹਦੀ
ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਪ੍ਰੋਫੈਸਰ ਭੁੱਲਰ ਦੀ ਦਿੱਲੀ ਵਿੱਚ ਜਿਹੜੀ ਅਰਜ਼ੀ ਸੀ ਰਿਹਾਈ ਦੀ, ਉਹ ਖਾਰਜ ਕਰ ਦਿੱਤੀ ਹੈ ਸਰਕਾਰ ਨੇ।
ਕਿਹਦੀ? ਕਿਹਨੇ?
ਉਸ ਬਾਰੇ ਕੀ ਕਹੋਗੇ, ਪ੍ਰੋਫੈਸਰ ਭੁੱਲਰ?
ਨਹੀਂ, ਦੇਖੋ, ਬਹੁਤ ਸਾਰੇ ਮਾਮਲੇ ਸੰਵਿਧਾਨਿਕ ਔਰ ਕੋਰਟ ਦੇ ਮਾਮਲੇ ਨੇ। ਕੋਰਟ ਦੇ ਮਾਮਲਿਆਂ ਦੇ ਅੰਦਰ ਕਾਨੂੰਨ ਨੂੰ ਆਪਣਾ ਕੰਮ ਕਰਨ ਦੇਣਾ ਚਾਹੀਦਾ।